ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਤਿਹਾਸਕ ਸਥਾਨਾਂ ਦੀ yatra ਦੌਰਾਨ ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ। ਮਾਤਾ ਸਾਹਿਬ ਦੇਵਾ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਧਰਮ ਪਤਨੀ ਸਨ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੱਖਣ ਦੀ yatra ਦੌਰਾਨ ਆਉਂਦੇ ਹੋਏ ਇੱਥੇ ਬੈਠੇ ਸੀ। ਇੱਥੇ ਉਹ ਆਪਣਾ ਬਿਰਤੀ ਲਾਉਂਦੇ ਸੀ, ਪਰਮਾਤਮਾ ਨਾਲ ਆਪਣਾ ਜੋੜਦੇ ਸੀ ਆਪਣੇ ਆਪ ਨੂੰ। ਤੇ ਮਾਤਾ ਜੀ ਵੀ ਇੱਥੇ ਬੈਠਦੇ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਸ਼ਿਕਾਰ ਖੇਡਣ ਜਾਂਦੇ ਸੀ। ਸ਼ਿਕਾਰ ਖੇਡਣ ਤੋਂ ਬਾਅਦ ਇਸ ਸਥਾਨ ਦੇ ਉੱਪਰ ਆ ਜਾਂਦੇ ਸੀ ਸ਼ਾਮ ਨੂੰ, ਕਿਉਂਕਿ ਮਾਤਾ ਸਾਹਿਬ ਦੇਵਾ ਜੀ ਦਾ ਕਹਿਣਾ ਸੀ ਕਿ ਆਪਣੇ ਪਤੀ ਪਰਮੇਸ਼ਰ ਦੇ ਦਰਸ਼ਨ ਕਰਨ ਤੋਂ ਬਾਅਦ ਹੀ ਉਹ ਪ੍ਰਸ਼ਾਦਾ ਛਕਦੇ ਸਨ। ਪਰ ਕੁਛ ਟਾਈਮ ਬਾਅਦ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਨੂੰ ਦਿੱਲੀ ਜਾਣ ਲਈ ਕਿਹਾ ਮਾਤਾ ਸਾਹਿਬ ਦੇਵ, ਤਾਂ ਉਹਨਾਂ ਨੇ ਕਿਹਾ ਕਿ ਵੀ ਅਸੀਂ ਤੁਹਾਡੇ ਦਰਸ਼ਨਾਂ ਬਿਨਾਂ ਅਸੀਂ ਪ੍ਰਸ਼ਾਦਾ ਨਹੀਂ ਛਕ ਸਕਦੇ। ਤਾਂ ਗੁਰੂ ਜੀ ਮਹਾਰਾਜ ਨੇ ਮਾਤਾ ਸਾਹਿਬ ਦੇਵਾ ਜੀ ਨੂੰ ਕੋਈ ਸ਼ਸਤਰ ਦਿੱਤੇ ਕਿ ਇਹਨਾਂ ਦੇ ਦਰਸ਼ਨ ਕਰ ਲਿਆ ਕਰੋ, ਸਾਡੇ ਦਰਸ਼ਨ ਤੁਹਾਨੂੰ ਹੋ ਜਾਇਆ ਕਰਨਗੇ। ਤੇ ਇਹ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ। ਬਾਕੀ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਦਿਖਾਉਂਦੇ ਹਾਂ, ਇਹਦਾ ਇਤਿਹਾਸ ਬਹੁਤ ਵੱਡਾ ਹੈ, ਅੱਗੇ ਵੀ ਦਿਖਾਉਂਦੇ ਹਾਂ ਤੁਹਾਨੂੰ। ਆਹ ਕੋਮਲ, ਇੱਧਰਲੀ ਸਾਈਡ ਤੋਂ ਦਿਖਾ ਦੇ। ਗੁਰਦੁਆਰਾ ਸਾਹਿਬ ਬਹੁਤ ਵਿਸ਼ਾਲ ਬਣਿਆ ਹੋਇਆ ਹੈ। ਇਹਦੇ ਨੀਚੇ ਭੋਰਾ ਸਾਹਿਬ ਵੀ ਬਣਿਆ ਹੋਇਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਬੈਕ ਤੇ ਗੋਦਾਵਰੀ ਨਦੀ ਹੈ ਇਸਦੇ। ਦਿਖਾ ਰਹੇ ਹਾਂ ਤੁਹਾਨੂੰ ਇਹ ਗੁਰਦੁਆਰਾ। ਧਰਤੀ ਉਹਨਾਂ ਦੀ ਪਰਮਾਤਮਾ ਵੱਲ ਲੱਗਦੀ ਸੀ, ਗੁਰੂ ਵੱਲ ਲੱਗਦੀ ਸੀ। ਤੇ ਇਸ ਦੇ ਪਿੱਛੇ ਉਹ ਜੰਗਲਨੁਮਾ ਪਹਾੜੀਆਂ ਟਾਈਪ ਦੇਖ ਰਹੇ ਹੋ ਤੁਸੀਂ, ਤੇ ਇਹ ਗੋਦਾਵਰੀ ਨਦੀ ਹੈ ਪਿੱਛੇ ਵਹਿ ਰਹੀ ਹੈ। ਤੇ ਹੁਣ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਸੰਗਤ ਇੱਥੇ ਦੂਰ ਦੂਰ ਤੋਂ ਪਹੁੰਚਦੀ ਹੈ, ਤਕਰੀਬਨ ਇੱਥੇ ਸਾਰੀ ਸੰਗਤ ਪਹੁੰਚਦੀ ਹੈ। ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਉਸ ਸਮੇਂ ਦੇ ਸ਼ਸਤਰਾਂ ਦੇ ਦਰਸ਼ਨ ਕਰਵਾ ਰਹੇ ਹਾਂ ਜੋ ਇੱਥੇ ਦਿਖਾਏ ਜਾ ਰਿਹਾ ਸੰਗਤ ਨੂੰ, ਉਸ ਸਮੇਂ ਜੋ ਸ਼ਸਤਰ ਯੂਜ਼ ਕੀਤੇ ਜਾਂਦੇ ਸੀ ਗੁਰੂ ਜੀ ਦੁਆਰਾ। ਬਹੁਤ ਵਿਸ਼ਾਲ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਹੁਤ ਹੀ ਸ਼ਾਂਤੀ ਵਾਲੀ ਜਗ੍ਹਾ ਤੇ ਹੈ। ਤੁਸੀਂ ਦੇਖ ਰਹੇ ਹੋ ਇਸ ਸਥਾਨ ਉੱਪਰ ਸੰਗਤ ਆਪਣੀ ਇੱਛਾ ਪੂਰਨ ਹੁੰਦੀ ਹੈ, ਜੋ ਵੀ ਮਨ ਦੀ ਇੱਛਾ ਹੁੰਦੀ ਹੈ, ਦੁੱਖ ਤਕਲੀਫ ਹੁੰਦੇ ਆ, ਸੰਗਤ ਇੱਥੇ ਸੁੱਖ ਸੁੱਖਣ ਨਾਲ ਉਹ ਪੂਰਨ ਹੁੰਦੇ। ਕੋਈ ਵੀ ਮਨ ਦੀ ਇੱਛਾ ਹੁੰਦੀ ਹੈ, ਸੰਗਤ ਦੂਰ ਦੂਰ ਤੋਂ ਆਪਣੇ ਦੁੱਖਾਂ ਤੋਂ ਛੁਟਕਾਰਾ ਪਾਉਣ ਲਈ, ਆਪਣੀ ਇੱਛਾ ਨੂੰ ਪੂਰਨ ਕਰਨ ਲਈ ਗੁਰੂ ਜੀ ਪਾਤਸ਼ਾਹ ਇਸ ਤਰ੍ਹਾਂ ਦੇ। ਸੋ ਸੰਗਤ ਜੀ, ਸੰਗਤ ਦੇ ਰਹਿਣ ਦਾ ਵੀ ਇੱਥੇ ਖਾਸ ਪ੍ਰਬੰਧ ਹੈ, ਕਮਰੇ ਬਣਾਏ ਗਏ ਆ। ਕਈ ਵਾਰ ਸੰਗਤ ਦੂਰ ਨੇੜੇ ਤੋਂ ਸੰਗਤ ਆਉਂਦੀ ਆ ਤਾਂ ਉਹਨਾਂ ਦੇ ਰਿਹਾਇਸ਼ ਦਾ ਖਾਸ ਪ੍ਰਬੰਧ ਕੀਤਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ।
ਸੋ ਪਿਆਰੀ ਸਾਧ ਸੰਗਤ ਜੀ, ਇਹ ਨੀਚੇ ਮਾਤਾ ਜੀ ਦਾ ਤਪ ਸਥਾਨ ਬਣਾਇਆ ਹੋਇਆ। ਮਾਤਾ ਸਾਹਿਬ ਦੇਵਾ ਜੀ ਤਪ ਕਰਿਆ ਕਰਦੇ ਸੀ, ਭਗਤੀ ਕਰਿਆ ਕਰਦੇ ਸੀ, ਉਹਨਾਂ ਦਾ ਇੱਥੇ ਤਪ ਸਥਾਨ ਬਣਾਇਆ। ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਉਸੇ ਤਰ੍ਹਾਂ ਉਸ ਜਗ੍ਹਾ ਬਣਾਈ ਹੋਈ ਜਿੱਥੇ ਬੈਠ ਕੇ ਮਾਤਾ ਜੀ ਤਪ ਕਰਿਆ ਕਰਦੇ ਸਨ। ਵਾਹਿਗੁਰੂ। ਸੋ ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ, ਇਸ ਸਥਾਨ ਉੱਪਰ ਮਾਤਾ ਸਾਹਿਬ ਦੇਵਾ ਜੀ ਤਪ ਕਰਿਆ ਕਰਦੇ ਸਨ। ਤੇ ਇਸ ਤੋਂ ਇਲਾਵਾ ਖਾਲਸਾ ਅਜਾਇਬ ਘਰ ਵੀ ਬਣਿਆ ਹੋਇਆ, ਉਸ ਦੇ ਵੀ ਤੁਹਾਨੂੰ ਦਰਸ਼ਨ। ਕੋਮਲ ਆ ਜਾਓ ਉੱਧਰ, ਅਜਾਇਬ ਘਰ ਦਿਖਾਈਏ। ਸੋ ਪਿਆਰੀ ਸਾਧ ਸੰਗਤ ਜੀ, ਆਓ ਤੁਹਾਨੂੰ ਅਜਾਇਬ ਘਰ ਦੇ ਦਰਸ਼ਨ ਕਰਾਉਂਦੇ ਹਾਂ। ਜੋ ਨੀਚੇ ਮਾਤਾ ਸਾਹਿਬ ਜੀ ਦਾ ਤਪ ਸਥਾਨ ਬਣਿਆ, ਉਸਦੇ ਨਾਲ ਹੀ ਤੁਸੀਂ ਦੇਖ ਰਹੇ ਹੋ ਅਜਾਇਬ ਘਰ ਬਣਿਆ ਹੋਇਆ। ਇੱਥੇ ਕਾਫੀ ਕੁਛ ਅਜਾਇਬ ਘਰ ਦੇ ਵਿੱਚ sikh Guru ਸਾਹਿਬਾਨ ਦੀਆਂ ਤੇ ਜਾਂ ਸ਼ਸਤਰ, ਕੋਮਲਾ ਸ਼ਸਤਰ ਦਿਖਾਓ। ਉਸੇ ਤਰ੍ਹਾਂ ਗੁਰੂਆਂ ਦੀਆਂ ਜੋ ਵੀ ਸ਼ਹੀਦੀ ਸ਼ਹੀਦ ਆਪਣੇ Guru ਸ਼ਹੀਦ ਹੋਇਆ, ਸਭ ਦੀਆਂ ਮਤਲਬ ਕਿ ਇੱਥੇ ਇਸ ਅਜਾਇਬ ਘਰ ਦੇ ਵਿੱਚ ਡਿਸਪਲੇ ਕੀਤੇ ਹੋਈਆਂ। ਤੁਸੀਂ ਇੱਧਰ ਦਿਖਾਓ ਕੋਮਲ। ਆਹ ਉਸ ਸਮੇਂ ਦੇ ਪੁਰਾਤਨ ਸ਼ਾਸਤਰ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ ਸੰਗਤ ਜੀ ਘਰ ਬੈਠੇ, ਜਿਹੜੇ ਜਿਹੜੇ ਉਸ ਸਮੇਂ ਸ਼ਾਸਤਰ ਵਰਤੇ ਜਾਂਦੇ ਸਨ, ਹਨਾ। ਦੇਖ ਰਹੇ ਹੋ ਤੁਸੀਂ ਪੁਰਾਤਨ ਸ਼ਾਸਤਰ, ਰਾਈਫਲ ਵੀ ਹੈ ਇਸ ਤੇ, ਰਿਵਾਲਵਰ ਵੀ ਹੈ ਜਾਂ ਹੋਰ ਨੇਜੇ ਜਾਂ ਵੀ ਕੁਹਾੜੀਆਂ, ਹਨਾ। ਇਹ ਦਰਸ਼ਨ ਉਸੇ ਸਮੇਂ ਦੇ ਪੁਰਾਤਨ ਸ਼ਾਸਤਰ ਹੈ ਸੰਗਤ ਜੀ, ਦਰਸ਼ਨ ਕਰ ਸਕਦੇ ਹੋ। ਇੱਥੇ ਸੰਗਤ ਕਾਫੀ ਭਾਰੀ ਮਾਤਰਾ ਦੇ ਵਿੱਚ ਪਹੁੰਚਦੀ ਹੈ ਤੇ ਦਰਸ਼ਨ ਕਰਦੀ ਹੈ ਤੇ ਸਾਨੂੰ ਵੀ ਮੌਕਾ ਮਿਲਿਆ ਅਜਾਇਬ ਘਰ ਦੇ ਦਰਸ਼ਨ ਕਰਨ ਦਾ।
ਇਹਦੇ ਬਾਰੇ ਦੱਸਿਆ ਬਾਬੇ ਨੇ ਫਿਰ ਇਕੱਠਾ ਚ, ਹਾਂ ਹਾਂ, ਵੀ ਇਹਨੇ ਕਿੱਡਾ ਵੱਡਾ ਵਿਆਹ।
ਰੈਡੀ। ਸੋ ਸੰਗਤ ਜੀ, ਇਹ ਮਾਤਾ ਸਾਹਿਬ ਦੇਵਾ ਜੀ ਦਾ ਤਪ ਸਥਾਨ ਹੈ ਜਿੱਥੇ ਉਸ ਦੇ ਨੀਚੇ ਭੋਰਾ ਸਾਹਿਬ ਬਣਿਆ ਹੋਇਆ। ਆਓ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਤੁਸੀਂ ਦੇਖ ਰਹੇ ਹੋ ਸੰਗਤ ਦਰਸ਼ਨ ਕਰ ਰਹੀ ਹੈ। ਕੋਮਲ ਦਿਖਾ ਦੇ ਸਾਰਾ ਸੰਗਤ ਨੂੰ ਭੋਰਾ ਸਾਹਿਬ। ਵਾਹਿਗੁਰੂ। ਦੇਖ ਰਹੇ ਹੋ ਤੁਸੀਂ ਭੋਰਾ ਸਾਹਿਬ ਦੇ ਵਿੱਚ ਸੰਗਤ ਦਰਸ਼ਨ ਕਰ ਰਹੀ। ਇੱਥੇ ਮਾਤਾ ਜੀ ਬੈਠਿਆ ਕਰਦੇ ਸੀ, ਤਪ ਕਰਿਆ ਕਰਦੇ ਸੀ। ਇਹ ਆਸਣ ਬਣਿਆ, ਸੁੱਖ ਆਸਣ ਬਣਿਆ ਹੋਇਆ ਮਾਤਾ ਜੀ ਦਾ। ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਇਸ ਸਥਾਨ ਉੱਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪ੍ਰਸ਼ਾਦੇ ਛਕਿਆ ਕਰਦੇ ਸਨ।
ਪ੍ਰਸ਼ਾਦੇ ਛਕਣ ਤੋਂ ਬਾਅਦ ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ, ਮਹਾਰਾਜ ਜੀ ਪ੍ਰਸ਼ਾਦੇ ਛਕ ਰਹੇ ਨੇ। ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਤਸਵੀਰ ਦੇ ਵਿੱਚ ਤੁਸੀਂ। ਉਹਨਾਂ ਪ੍ਰਸ਼ਾਦੇ ਛਕਣ ਤੋਂ ਉਪਰੰਤ ਦੁਪਹਿਰ ਸੀ ਤੇ ਇੱਥੇ Guru ਜੀ ਮਹਾਰਾਜ ਇਸੇ ਸਥਾਨ ਉੱਪਰ ਆਪਣਾ ਪਾਠ ਕਰਦੇ ਸਨ, ਪੂਜਾ ਕਰਦੇ ਸਨ, ਵਾਹਿਗੁਰੂ ਦੀ ਬੰਦਗੀ ਕਰਦੇ ਸਨ। ਸੋ ਸੰਗਤ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ, ਉਸ ਸਮੇਂ ਦੀ ਪੁਰਾਤਨ ਚੱਕੀ ਹੈ ਜਿਸ ਨਾਲ ਆਟਾ ਪੀਹਿਆ ਜਾਂਦਾ। ਤੇ ਉਸ ਤੋਂ ਬਾਅਦ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਮਹਾਰਾਜ ਜੀ ਲੰਗਰ ਛਕ ਰਹੇ ਤੇ ਲੰਗਰ ਛਕਣ ਤੋਂ ਬਾਅਦ ਮਹਾਰਾਜ ਇਸੇ ਜਗ੍ਹਾ ਤੇ ਲੰਗਰ ਛਕਦੇ ਸੀ। ਦੁਪਹਿਰ ਨੂੰ ਵਿਸ਼ਰਾਮ ਕਰਦੇ ਤੇ ਸ਼ਾਮ ਨੂੰ ਕਥਾ ਕਰਦੀ ਪ੍ਰੋਪਰ ਲਿਖਿਆ ਹੋਇਆ। ਤੇ ਉਸ ਮਾਤਾ ਸਾਹਿਬ ਦੇਵਾ ਇਸ ਚੱਕੀ ਦੁਆਰਾ ਵਰਕ ਕਰਦੇ ਹੋਏ ਪੀਸਦੇ ਸੀ। ਚੱਕੀ ਦਰਸ਼ਨ ਕਰ ਸਕਦੇ ਸੀ। ਸੋ ਪਿਆਰੀ ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਅਟੁੱਟ ਲੰਗਰ ਵਰਤਦਾ, 24 ਘੰਟੇ ਲੰਗਰ ਚਲਾਇਆ ਜਾਂਦਾ। ਸੰਗਤ ਦੇਖ ਰਹੇ ਹੋ, ਬਹੁਤ ਹੀ ਪਿਆਰੀ ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਅਟੁੱਟ ਲੰਗਰ ਵਰਤਦਾ ਹੈ। ਹਰ ਵੇਲੇ Guru ਜੀ ਦਾ ਚਲਾਇਆ ਹੋਇਆ ਲੰਗਰ ਇਸ ਸਮੇਂ ਵਰਤਦਾ ਹੈ, ਕਿਉਂਕਿ ਇਸੇ ਸਥਾਨ ਦੇ ਉੱਪਰ Guru ਜੀ ਮਹਾਰਾਜ ਲੰਗਰ ਛਕਿਆ ਕਰਦੇ ਸੀ ਸ਼ਾਮ ਨੂੰ ਆ ਕੇ। ਸੋ ਉਸੇ ਤਰ੍ਹਾਂ ਅੱਜ ਵੀ Guru ਜੀ ਦਾ ਚਲਾਇਆ ਹੋਇਆ ਲੰਗਰ ਅੱਜ ਵੀ ਉਸੇ ਤਰ੍ਹਾਂ ਚੱਲ ਰਿਹਾ ਹੈ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸੋ ਸੰਗਤ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ, ਮਰਿਆਦਾ ਦੇ ਨਾਲ ਲੰਗਰ ਛਕ ਰਹੇ ਨੇ ਸਾਰੇ। ਤੁਸੀਂ ਦਰਸ਼ਨ ਕਰ ਸਕਦੇ ਹੋ।